ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿੱਥੇ Bikram Singh Majithia ਤੇ ਵੱਡੀ ਕਾਰਵਾਈ ਕੀਤੀ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਦੋਂ ਕਿ Bikram Singh Majithia ਨੇ ਹੀ ਪਹਿਲਾਂ ਜਿਹੜੀ ਲਲਕਾਰ ਮਾਰੀ ਸੀ ਤੇ ਉਸ ਲਲਕਾਰ ਦੇ ਹੁਣ ਥੱਲੇ ਆਪ ਹੀ ਦੱਬ ਗਏ ਨੇ Bikram Singh Majithia। ਦੂਸਰੇ ਪਾਸੇ ਜਿੱਥੇ ਦਲੀਲਾਂ ਅਪੀਲਾਂ ਪਾਈਆਂ ਗਈਆਂ, ਪਟੀਸ਼ਨਾਂ ਪਾਈਆਂ ਗਈਆਂ, ਲੇਕਿਨ ਕੋਰਟ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲੀ Bikram Singh Majithia ਨੂੰ। ਜਿੱਥੇ ਇੱਕ ਪਾਸੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਐਲਾਨ ਕੀਤਾ ਹੋਇਆ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲਿਆ ਹੋਇਆ ਹੈ, ਉਹਦੇ ਮੁਤਾਬਕ ਜਿਸ ਨੇ ਵੀ ਨਸ਼ਾ ਤਸਕਰੀ ਕੀਤੀ, ਨਸ਼ਾ ਵੇਚਦਾ ਜਿਹੜਾ ਫੜਿਆ ਗਿਆ ਤੇ ਉਹਦੇ ਘਰ ਉੱਤੇ ਪੀਲੇ ਪੰਜੇ ਚੱਲਣਗੇ। ਤਾਂ ਲੋਕਾਂ ਨੇ ਕਿਹਾ ਤੁਸੀਂ ਛੋਟੀਆਂ ਮੱਛੀਆਂ ਨੂੰ ਤਾਂ ਫੜ ਲਈਆਂ, ਲੇਕਿਨ ਵੱਡੇ ਮਗਰਮੱਛਾਂ ਦੇ ਘਰ ਦੇ ਉੱਤੇ ਕਦੋਂ ਬਲਡੋਜ਼ਰ ਚੱਲਣਗੇ, ਕਦੋਂ ਪੀਲੇ ਪੰਜੇ ਚੱਲਣਗੇ? ਉਹਦੇ ਚੱਲਦਿਆਂ ਹੀ ਜਿੱਥੇ Bikram Singh Majithia ਤੇ ਵੱਡੀ ਕਾਰਵਾਈ ਹੋਈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿੰਦੇ ਨਜ਼ਰ ਆਏ ਕਿ ਹੁਣ ਕੋਈ ਵੀ ਬਚ ਨਹੀਂ ਪਾਏਗਾ Bikram Singh Majithia ਦੇ ਵਾਂਗ। ਉਹਨਾਂ ਨੇ ਹੋਰ ਵੀ ਨਾਮ ਲਏ ਤੇ ਸਿੱਧੇ ਸ਼ਿਕੰਜੇ ਕੱਸੇ ਉਹਨਾਂ ਦੇ ਜਿਨ੍ਹਾਂ ਨੇ Bikram Singh Majithia ਦੇ ਹੱਕ ਦੇ ਵਿੱਚ ਆਏ। ਪਹਿਲਾਂ ਤੁਹਾਨੂੰ ਉਹਨਾਂ ਦੀ ਆਡੀਓ ਸੁਣਾ ਦਿੰਨੇ ਆ, ਫਿਰ ਉਹਦੇ ਤੇ ਗੱਲਬਾਤ ਕਰਾਂਗੇ।
ਚਿੱਟੇ ਦਾ ਵਪਾਰੀ ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਦੇ ਹੱਕ 'ਚ ਆ ਗਏ। ਆਹ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਏ। ਬਿੱਟੂ ਉਹਦੇ ਹੱਕ 'ਚ ਆ ਗਏ। ਜਾਖੜ ਉਹਦੇ ਹੱਕ 'ਚ ਆ ਗਏ। ਕਿੰਨੇ ਰਲੇ ਹੋਏ ਨੇ ਯਾਰ ਦੱਸ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਏ। ਪਹਿਲਾਂ ਕਹਿੰਦੇ ਸੀ ਗਾਜਰ ਸੱਪ ਲਾ ਕੇ ਧੂਹ ਕੇ ਲੈ ਕੇ ਜਾਵਾਂਗੇ। ਜਿੱਥੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਥੇ ਮਾਵਾਂ ਦੇ ਪੁੱਤ ਮਰਦੇ ਸੀ ਉੱਥੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਦੇ ਵਾਸਤੇ ਮੰਗਦੇ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਕਰਤੂਤਾਂ ਕਰ ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਅਹ, ਦੀਪਮਾਲਾ ਹੁੰਦੀ ਹੈ, ਐ ਦੀਪਮਾਲਾ ਨਹੀਂ ਹੋਣ ਦਿੰਦੇ, ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ ਫਿਰ।
ਸਿੱਧਾ ਕਹਿੰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਕਰਕੇ, ਨਸ਼ਾ ਤਸਕਰੀਆਂ ਕਰਕੇ ਵੱਡੀਆਂ ਵੱਡੀਆਂ ਮਹਿਲ ਪਾਏ ਨੇ, ਵੱਡੀਆਂ ਕੋਠੀਆਂ ਪਾਈਆਂ ਨੇ, ਹੁਣ ਉਹਦੇ ਉੱਤੇ ਜੇਸੀਬੀ ਵਾਲਾ ਪੰਜਾ ਚੱਲੇਗਾ। ਉਹ ਸ਼ਰੇਆਮ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਲਡੋਜ਼ਰ ਚਲਾਇਆ ਜਾਏਗਾ ਹੁਣ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ, ਜਿੱਥੇ ਇੱਕ ਪਾਸੇ ਹੁਣ ਗਨੀਵ ਕੌਰ ਉੱਤੇ ਵੀ ਵੱਡਾ ਪਰਚਾ ਪਾ ਦਿੱਤਾ ਗਿਆ ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਜਿਹੜਾ ਹੈ ਘੇਰਿਆ ਜਾ ਰਿਹਾ ਹੈ। ਤਾਂ ਉਹਦੇ ਜਿਹੜਾ ਹੈ ਪਰਿਵਾਰ ਚਾਹੇ ਉਹਦੇ ਹੱਕ 'ਚ ਆਏ, ਚਾਹੇ ਉਹਦੇ ਹੱਕ 'ਚ ਜਿਹੜੇ ਉਹਦੇ ਸਮਰਥਕ ਆਏ, ਹਰ ਇੱਕ ਇਨਸਾਨ ਉੱਤੇ ਵੱਡੀ ਕਾਰਵਾਈ ਹੋਏਗੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਹੈ ਤੇ ਜੇਲ੍ਹ ਦੇ ਵਿੱਚ ਉਹ ਨਸ਼ਾ ਤਸਕਰੀਆਂ ਵਰਗਿਆਂ ਦੇ ਮਾਮਲੇ ਦੇ ਵਿੱਚ ਘਿਰਿਆ ਹੋਇਆ ਹੈ। ਚਾਹੇ ਕਲੀਨ ਚਿੱਟਾਂ ਮਿਲੀਆਂ ਹੋਈਆਂ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਾ ਕੀਤਾ ਮਾਵਾਂ ਧੀ ਮਾਵਾਂ ਭੈਣਾਂ ਦੀਆਂ ਤੇ ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ ਖਾਧਾ, ਹੁਣ ਉਹਨਾਂ ਨੂੰ ਤਸੀਹੇ ਭੁਗਤਣੇ ਪੈਣਗੇ ਤੇ ਉਹਨਾਂ ਦੇ ਘਰ ਦੇ ਉੱਤੇ ਜਿਹੜੇ ਨੇ ਬਲਡੋਜ਼ਰ ਚੱਲਣਗੇ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈ, ਪੰਜਾਬ ਦੇ ਲੋਕ ਵੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਸੱਚ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਚਾਹੇ ਉਹਨਾਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਲੇਕਿਨ ਬਿਕਰਮ ਸਿੰਘ ਮਜੀਠੀਆ ਹਜੇ ਜੇਲ੍ਹ ਵਿੱਚ ਨੇ, ਉਹਦੇ ਘਰ ਦੇ ਉੱਤੇ ਬਲਡੋਜ਼ਰ ਚੱਲਣ ਦੀ ਜਿਹੜੀ ਹੈ ਵੇਟ ਹਰ ਇੱਕ ਵੱਲੋਂ ਕੀਤੀ ਜਾ ਰਹੀ ਹੈ। ਇੱਕ ਪਾਸੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਿ ਬਿਕਰਮ ਸਿੰਘ ਮਜੀਠੀਆ ਉੱਤੇ ਵੱਡੀ ਕਾਰਵਾਈ ਕੀਤੀ, ਤੇ ਦੂਸਰੇ ਪਾਸੇ ਲੋਕ ਇੰਤਜ਼ਾਰ ਵਿੱਚ ਨੇ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਦੋਂ ਬਲਡੋਜ਼ਰ ਚਲਾਇਆ ਜਾਏਗਾ। ਧੰਨਵਾਦ।